ਆਹ ਸ਼ੇਅਰ ਟੈਕਸੀ ਵਗੈਰਾ ਇਹ ਵੀ ਇੱਥੇ ਖੜੀਆਂ ਹੋਈਆਂ, ਕੋਈ ਕਿਤੇ ਸਾਧਨ ਵਗੈਰਾ ਆ ਨਹੀਂ ਜਾ ਰਹੇ। ਇਹ ਧਿਆਨ ਰੱਖਿਓ ਕਿ ਸਾਰਿਆਂ ਵਾਸਤੇ ਨਿਊਜ਼ ਹੈ ਕਿ ਮਤਲਬ ਕਿ ਕੋਈ ਵੀ ਟਰੈਵਲ ਕਰ ਰਿਹਾ ਇਸ ਟਾਈਮ ਨਾ ਕਰੇ, ਕੋਈ ਮਹੀਨਾ ਡੇਢ ਮਹੀਨਾ ਖੜ੍ਹ ਜੇ। ਆ ਪਤਨੀਟੌਪ ਦਾ ਬਹੁਤ ਪੁਰਾਣਾ ਮਤਲਬ ਕਿ ਮੰਦਿਰ ਹੈ ਇਹ। ਮਤਲਬ ਕਿ ਇੱਥੇ ਦੇਖੋ ਦੁਕਾਨਾਂ ਵਗੈਰਾ ਬੰਦ ਪਈਆਂ ਤੇ ਇੱਥੇ ਆਵਾਜਾਈ ਬਹੁਤ ਰਹਿੰਦੀ ਸ਼ਰਧਾਲੂਆਂ ਦੀ। ਤੁਹਾਨੂੰ ਪਤਾ ਹੀ ਹੈ ਪਹਿਲਗਾਮ 'ਚ ਜਿਹੜਾ ਕਾਂਡ ਹੋਇਆ, ਉਹਦੇ ਕਰਕੇ ਜੰਮੂ ਕਸਮੀਰ ਸਾਰਾ ਅੱਜ ਬੰਦ ਹੈ, ਸੀਜ਼ ਹੈ। ਤੇ ਬਾਕੀ ਤੁਹਾਨੂੰ ਮਾਰਕੀਟ ਵਗੈਰਾ ਦਿਖਾਉਂਦੇ ਆ ਵੀ ਬੰਦ ਹੈ ਦੁਕਾਨਾਂ ਵਗੈਰਾ ਸਾਰੀਆਂ ਹੀ ਇੱਥੇ। ਤੇ ਉਹਦੇ ਕਰਕੇ ਅਸੀਂ ਅੱਜ ਇੱਥੇ ਹੀ ਰੁਕੇ ਹੋਏ ਸੀ ਪਤਨੀਟੌਪ 'ਚ, ਅੱਗੇ ਕਿਤੇ ਜਾ ਨਹੀਂ ਸਕਦੇਗੇ ਇਹਦੇ ਕਰਕੇ। ਪਹਿਲਗਾਮ 'ਚ ਕਾਂਡ ਹੋਣ ਦੇ ਕਰਕੇ ਨਾ ਇਹ ਜਿਹੜੀ ਮਾਰਕੀਟ ਆ ਸਾਰੀ ਬੰਦ ਕੀਤੀ ਹੋਈ ਆ ਉਹਨਾਂ ਨੇ, ਵੀ ਜੰਮੂ ਕਸਮੀਰ ਸਾਰਾ ਹੀ ਬੰਦ ਹੈ ਇੱਕ ਵਾਰੀ, ਕੋਈ ਵੀ ਸਾਧਨ ਵਗੈਰਾ ਕੋਈ ਵੀ ਕੋਈ ਚੀਜ਼ ਨਹੀਂ ਚੱਲਦੀ ਇੱਥੋਂ ਦੀ। ਉਹਦੇ ਕਰਕੇ ਸਾਰੀ ਬੰਦ ਕੀਤੀ ਵੀ ਹੈ ਇਸ ਟਾਈਮ। ਜੰਮੂ ਕਸਮੀਰ ਸਾਰਾ ਹੀ ਸੀਜ਼ ਹੈ, ਕੋਈ ਟ੍ਰੇਨਾਂ ਵਗੈਰਾ, ਬੱਸ ਵਗੈਰਾ, ਕੋਈ ਟੈਕਸੀ, ਪ੍ਰਾਈਵੇਟ ਪਰਸਨਲ ਟੈਕਸੀ, ਕੋਈ ਵੀ ਸਾਧਨ ਨਹੀਂ ਚੱਲ ਰਿਹਾ। ਜਿਹੜੇ ਇੱਥੋਂ ਦੇ ਸਾਧਨ ਵਗੈਰਾ ਜਾ ਰਹੇ ਆ, ਲੋਕਲ ਹੀ ਹੈ, ਉੱਪਰ ਨੀਚੇ ਆ ਜਾ ਰਹੇ ਆ। ਤੇ ਆਪਾਂ ਇੱਥੋਂ ਦੇ ਲੋਕਾਂ ਨਾਲ ਗੱਲ ਕਰਦੇ ਹਾਂ, ਕੀ ਵਿਚਾਰ ਆ ਕੀ ਨਹੀਂ ਆ, ਆਪਾਂ ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਆਹ ਦੇਖੋ ਜਿਹੜੀਆਂ ਬੱਸਾਂ ਵਗੈਰਾ ਹੈਗੀਆਂ ਜਿਹੜੀਆਂ ਇੱਥੇ ਖੜੀਆਂ, ਇਹ ਇੱਥੇ ਖੜੀਆਂ, ਕਿਤੇ ਆ ਜਾ ਨਹੀਂ ਰਹੀਆਂ। ਜਾਂ ਟੈਕਸੀ ਵਗੈਰਾ ਹੈਗੀਆਂ ਜਿਹੜੀਆਂ ਵੀ ਲੋਕਲ ਇੱਥੇ ਸੀਗੀਆਂ, ਵੀ ਇੱਥੇ ਨੇੜੇ ਮੰਦਿਰ ਆ, ਉਹ ਮੱਥਾ ਮੁੱਥਾ ਟੇਕਣ ਆ ਰਹੇ ਆ, ਵੀ ਉੱਥੇ ਹੀ ਜਿੱਥੇ ਆਪਦਾ ਸਟੇ ਕੀਤਾ ਵਾ ਸੀ ਉੱਥੇ ਵਾਪਸ ਜਾ ਰਹੇ ਆ, ਕਿਤੇ ਆਉਣ ਜਾਣ ਦੀ ਕੋਈ ਸੁਵਿਧਾ ਨਹੀਂ ਗੀ। ਆਹ ਸ਼ੇਅਰ ਟੈਕਸੀ ਵਗੈਰਾ ਇਹ ਵੀ ਇੱਥੇ ਖੜੀਆਂ ਹੈਗੀਆਂ, ਕੋਈ ਕਿਤੇ ਸਾਧਨ ਵਗੈਰਾ ਆ ਨਹੀਂ ਜਾ ਰਹੇ। ਇਹ ਧਿਆਨ ਰੱਖਿਓ ਕਿ ਸਾਰਿਆਂ ਵਾਸਤੇ ਨਿਊਜ਼ ਹੈ ਕਿ ਮਤਲਬ ਕਿ ਕੋਈ ਵੀ ਟਰੈਵਲ ਕਰ ਰਿਹਾ ਇਸ ਟਾਈਮ ਨਾ ਕਰੇ, ਕੋਈ ਮਹੀਨਾ ਡੇਢ ਮਹੀਨਾ ਖੜ੍ਹ ਜੇ, ਕਿਉਂਕਿ ਇਹ ਚੀਜ਼ਾਂ ਇਸ ਟਾਈਮ ਸਹੀ ਨਹੀਂ ਆ, ਟਰੈਵਲ ਕਰਨਾ ਤੁਹਾਡੇ ਲਈ ਸੇਫ ਨਹੀਂ ਆ। ਸੁਣਨ 'ਚ ਆਇਆ ਕਿ ਜਿਹੜੇ ਲੋਕ ਸੀ ਉਹ ਛੇ ਲੋਕ ਸੀਗੇ ਤੇ ਉਹਨਾਂ ਨੂੰ ਮਤਲਬ ਕਿ ਉਹਨਾਂ ਕੋਲੇ ਇਹੋ ਜਿਹੇ ਕੈਪਸੂਲ ਹੁੰਦੇ ਵੀ ਉਹਨਾਂ ਨੂੰ 2-2 ਮਹੀਨੇ ਭੁੱਖ ਨਹੀਂ ਲੱਗਦੀ, ਉਹ ਜੰਗਲਾਂ ਵਗੈਰਾ 'ਚ ਐਵੇਂ ਤੁਰੇ ਫਿਰਦੇ ਆ। ਦੇਖ ਲਓ ਤੁਸੀਂ ਵੀ ਇਹ ਐਡਾ ਵੱਡਾ ਟੂਰਿਸਟ ਪਲੇਸ ਹੈ ਪਟਨੀਟੌਪ, ਤੇ ਇਹ ਜਮਾਂ ਬੰਦ ਪਿਆ, ਕੋਈ ਵੀ ਦੁਕਾਨਾਂ ਵਗੈਰਾ ਖੁੱਲ੍ਹੀਆਂ ਨਹੀਂ, ਐਵੇਂ ਸੁੰਨ ਸੁਨਾਨ ਪਈ ਹੈ, ਕੋਈ ਆਈ ਜਾਵੇ ਹੈ ਨਹੀਂ ਆ, ਸਾਧਨ ਵਗੈਰਾ ਆ ਨਹੀਂ ਰਹੇ। ਤੇ ਆਹ ਦੇਖੋ ਮੰਦਰਾਂ, ਆਹ ਪਤਨੀਟੌਪ ਦਾ ਬਹੁਤ ਪੁਰਾਣਾ ਮਤਲਬ ਕਿ ਮੰਦਿਰ ਹੈ ਇਹ। ਮਤਲਬ ਕਿ ਇੱਥੇ ਦੇਖੋ ਦੁਕਾਨਾਂ ਵਗੈਰਾ ਬੰਦ ਪਈਆਂ ਤੇ ਇੱਥੇ ਆਵਾਜਾਈ ਬਹੁਤ ਰਹਿੰਦੀ ਸ਼ਰਧਾਲੂਆਂ ਦੀ। ਹੁਣ ਇਸ ਟਾਈਮ ਕੋਈ ਵੀ ਮਤਲਬ ਕਿ ਆਵਾਜਾਈ ਹੈ ਨਹੀਂ ਗੀ ਕੋਈ ਵੀ, ਇੱਥੇ ਲੋਕਲ ਜਿਹੜੇ ਹੈਗੇ ਆ ਉਹੀ ਆ ਜਾ ਰਹੇ ਆ। ਵੈਸੇ ਇੱਥੇ ਮਤਲਬ ਕਿ ਜਮਾਂ ਸੁੰਨ ਸੁਨਾਨ ਪਈ ਹੈ, ਦੁਕਾਨਾਂ ਵਗੈਰਾ ਸਾਰੀਆਂ ਬੰਦ ਹੈ।